ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਸਭ ਤੋਂ ਪਹਿਲੇ ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਤੋਂ ਪਹਿਲਾਂ ਬਾਬਾ ਜੀ ਪੰਜਾਬ ਸਿੰਘ ਜੀ ਨੇ ਕਰਤੇ ਤੇ ਆਪਾਂ ਸਮੂਹ ਸੰਗਤਾਂ ਨੂੰ ਕਥਾ ਸਰਵਣ ਕਰਾਈ ਕਿ ਪਰਮਾਤਮਾ ਇੱਕ ਹੈ। ਜਦੋਂ ਹਜੇ ਸ੍ਰਿਸ਼ਟੀ ਨਹੀਂ ਸੀ ਬਣੀ, ਪਰਮਾਤਮਾ ਮੌਜੂਦ ਸੀ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਕਿਉਂਕਿ ਬਾਣੀ ਕਹਿੰਦੀ ਹੈ, ਕਈ ਵਾਰ ਪਸਰਿਓ ਪਾਸਾਰ। ਸ੍ਰਿਸ਼ਟੀ ਇੱਕ ਵਾਰ ਨਹੀਂ ਬਣੀ, ਕਈ ਵਾਰ, ਕਈ ਵਾਰ ਪਸਰਿਓ ਪਾਸਾਰ। ਪਰਮਾਤਮਾ ਨੇ ਕਈ ਵਾਰ ਸ੍ਰਿਸ਼ਟੀ ਬਣਾਈ ਤੇ ਸ੍ਰਿਸ਼ਟੀ ਦਾ ਖਾਤਮਾ ਕੀਤਾ ਕਈ ਵਾਰ। ਤਾਂ ਉਸ ਪਰਮਾਤਮਾ ਨੂੰ ਯਾਦ ਕਰਨ ਲਈ, ਉਸ ਨਾਲ ਜੁੜਨ ਦੇ ਲਈ ਗੁਰੂ ਸਾਹਿਬਾਨਾਂ ਨੇ, ਭਗਤ ਸਾਹਿਬਾਨਾਂ ਨੇ ਬਾਣੀ ਦਾ ਸੰਗਤਾਂ ਨੂੰ ਆਸਰਾ ਬਣਾਇਆ। ਜਿਸ ਤਰ੍ਹਾਂ ਬਾਣੀ ਕਹਿੰਦੀ ਹੈ, ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਜੇਕਰ ਕੁਝ ਸਮਝਣਾ ਹੈ ਤੇ ਗੁਰੂ ਦਾ ਸਹਾਰਾ ਲੈਣਾ ਪੈਂਦਾ ਹੈ।
ਜੇ ਦੁਨਿਆਵੀ ਪੜ੍ਹਾਈ ਕਰਨੀ ਹੈ ਤੇ ਉਹਦੇ ਲਈ ਵੀ ਗੁਰੂ ਦਾ ਸਹਾਰਾ ਹੀ ਚਾਹੀਦਾ ਹੈ। ਕਿਉਂਕਿ ਦੇਖੋ, ਬਾਣੀ ਕਹਿੰਦੀ ਹੈ, ਜੇ ਗੁਰੂ ਸ਼ਬਦ ਦੇ ਆਪਾਂ ਅੱਖਰੀ ਅਰਥ ਕਰੀਏ ਤੇ ਗੱਗਾ ਸ਼ਬਦ ਹੈ ਜਿਹੜਾ, ਗੋ ਦਾ ਅੱਖਰੀ ਅਰਥ ਹੁੰਦਾ ਹੈ ਹਨੇਰਾ, ਅੰਧਕਾਰ, ਜਾਂ ਕਹਿ ਲਓ ਭਰਮ, ਜੋ ਸਾਡੇ ਵਿੱਚ ਹਜੇ ਵੀ ਕਾਇਮ ਹੈ। ਭਰਮ ਕਹਿ ਲਓ, ਭੁਲੇਖਾ ਕਹਿ ਲਓ, ਜਾਂ ਜਿਹੜੇ ਦੂਜੇ ਪਾਸੇ ਅਸੀਂ ਜਾਂਦੇ ਹਾਂ, ਇੱਕ ਨੂੰ ਛੱਡ ਕੇ ਦੂਜੇ ਪਾਸੇ ਜਾਂਦੇ ਹਾਂ ਨਾ, ਉਹ ਹੈ ਗੋ। ਤੇ ਜਿਹੜਾ ਰੂ ਸ਼ਬਦ ਹੈ, ਬੜਾ ਸੋਹਣਾ ਸ਼ਬਦ ਮਹਾਰਾਜ ਨੇ ਗੁਰੂ ਸ਼ਬਦ ਬਣਾਇਆ ਹੈ। ਰੋ ਦਾ ਅੱਖਰੀ ਅਰਥ ਹੈ ਪ੍ਰਕਾਸ਼, ਸੋਝੀ, ਚਾਨਣ। ਸਾਡੇ ਅੰਦਰੋਂ ਕਹਿ ਲਈਏ ਵੀ ਹਨੇਰੇ ਨੂੰ ਦੂਰ ਕਰਕੇ ਤੇ ਚਾਨਣ ਪੈਦਾ ਕਰਨਾ, ਪ੍ਰਕਾਸ਼ ਹੋਣਾ। ਹੁਣ ਗੁਰੂ ਸਾਡੇ ਅੰਦਰੋਂ ਭਰਮ ਦਾ ਹਨੇਰਾ ਦੂਰ ਕਰਕੇ ਤੇ ਗਿਆਨ ਦਾ ਪ੍ਰਕਾਸ਼ ਕਰਦਾ ਹੈ। ਗੁਰੂ ਇੱਕ ਅੱਖਰੀ ਅਰਥ ਮੈਂ ਹੋਰ ਕਰ ਦਿਆਂ, ਗੋ ਦੇ ਅੱਖਰੀ ਅਰਥ ਹੁੰਦੇ ਨੇ ਇੰਦਰੀਆਂ, ਤੇ ਰਾ ਦਾ ਸ਼ਬਦ ਅੱਖਰ ਹੈ ਪਾਲਣਾ ਕਰਨ ਵਾਲਾ। ਇੰਦਰੀਆਂ ਨੂੰ ਪਾਲਣਾ ਕਰਨ ਵਾਲਾ ਵੀ ਗੁਰੂ ਹੈ। ਤੇ ਸਾਹਿਬ ਕਹਿੰਦੇ ਨੇ, ਜੋ ਸਾਡੇ ਅੰਦਰੋਂ ਹਨੇਰਾ ਖਤਮ ਕਰੇ। ਹਨੇਰਾ ਦੇ ਅੱਖਰੀ ਅਰਥ ਹੁੰਦੇ ਨੇ ਅਗਿਆਨਤਾ। ਜਦੋਂ ਸਾਡੇ ਅੰਦਰੋਂ ਅਗਿਆਨਤਾ ਖਤਮ ਹੁੰਦੀ ਹੈ, ਗਿਆਨ ਦਾ ਪ੍ਰਕਾਸ਼ ਹੋਣਾ ਲਾਜ਼ਮੀ ਹੈ। ਤਾਂ ਸਾਹਿਬ ਕਹਿੰਦੇ ਨੇ, ਇੱਕ ਗੋ ਦੇ ਅੱਖਰੀ ਅਰਥ ਹੋਰ ਕਰਦੇ ਹਾਂ। ਗੱਗੇ ਦਾ ਅੱਖਰੀ ਅਰਥ ਹੈ ਪ੍ਰਿਥਵੀ ਤੇ ਰਾ ਦਾ ਅੱਖਰੀ ਅਰਥ ਹੈ ਪਾਲਣਾ ਕਰਨ ਵਾਲਾ। ਪ੍ਰਿਥਵੀ ਦੇ ਉੱਪਰ ਜਿੰਨੇ ਵੀ ਇਨਸਾਨ ਜੀਵ ਪੈਦਾ ਹੁੰਦੇ ਨੇ, ਉਹਨਾਂ ਨੂੰ ਪਾਲਣਾ ਕਰਨ ਵਾਲਾ ਵੀ ਗੁਰੂ ਹੈ, ਭਾਵ ਪਰਮਾਤਮਾ। ਤਾਂ ਗੁਰੂ ਸ਼ਬਦ ਬਾਣੀ ਦੇ ਅੰਦਰ ਗੁਰੂ ਸਾਹਿਬਾਨਾਂ ਨੇ ਅਤੇ ਭਗਤ ਸਾਹਿਬਾਨਾਂ ਦੀ ਜਿਹੜੀ ਬਾਣੀ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਪੜ੍ਹਨ ਨੂੰ ਮਿਲਦੀ ਹੈ। ਤੇ ਮਹਾਰਾਜ ਨੇ, ਮੈਂ ਤੁਹਾਨੂੰ ਸਿੱਧੀ ਸਪਸ਼ਟ ਗੱਲ ਦੱਸਾਂਗਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਚਾਰ ਤਰ੍ਹਾਂ ਦੇ ਮੰਗਲ ਆਉਂਦੇ ਜੀ। ਮੰਗਲ ਦੇ ਅੱਖਰੀ ਅਰਥ ਮੈਂ ਕਰਦੇ ਹਾਂ ਕਿ ਸਿਫਤ, ਪਰਮਾਤਮਾ ਦੀ ਸਿਫਤ ਦੇ ਵਿੱਚ ਬੋਲੇ ਗਏ ਸ਼ਬਦ ਮੰਗਲ ਚਾਰ ਤਰ੍ਹਾਂ ਦੇ ਨੇ। ਭਾਵੇਂ ਗੁਰੂ ਸਾਹਿਬਾਨ ਦੀ ਬਾਣੀ, ਕਿਸੇ ਵੀ ਗੁਰੂ ਸਾਹਿਬਾਨ ਦੀ ਬਾਣੀ ਦਰਜ ਹੈ, ਕਹਿਣ ਤੋਂ ਭਾਵ ਸੌਖਾ ਸਪਸ਼ਟ, ਜਦੋਂ ਕੋਈ ਰਾਗ ਸ਼ੁਰੂ ਹੁੰਦਾ ਹੈ, 31 ਰਾਗ ਨੇ ਬਾਣੀ 'ਚ, ਤਾਂ ਜਿਹੜੇ ਜਗਿਆਸੂ ਨੇ ਬਾਣੀ ਪੜ੍ਹਨ ਵਾਲੇ, ਉਹ ਭਲੀ ਭਾਂਤ ਜਾਣਦੇ ਨੇ ਕਿ ਜਦੋਂ ਬਾਣੀ ਸ਼ੁਰੂ ਹੁੰਦੀ ਹੈ, ਰਾਗ ਸ਼ੁਰੂ ਹੁੰਦਾ ਹੈ, ਤੇ ਮੰਗਲ ਚਾਰ ਤਰ੍ਹਾਂ ਦੇ ਆਉਂਦੇ ਨੇ। ਪਹਿਲਾ ਮੰਗਲ ਹੈ ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ।
ਇਹਦਾ ਮੈਂ ਬੋਲਣ ਮੈਂ ਅੰਦਰ ਜਾਂਦਾ ਇੱਕ
ਤਾਂ ਸਾਧ ਸੰਗਤ, ਇਹ ਪਹਿਲਾ ਮੰਗਲ ਹੈ। ਦੂਸਰਾ ਮੰਗਲ ਮੈਂ ਦੱਸ ਦਿਆਂ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਗੁਰ ਪ੍ਰਸਾਦ। ਤੀਸਰਾ ਮੰਗਲ ਮੈਂ ਦੱਸ ਦਿਆਂ, ਇੱਕ ਓੰਕਾਰ ਸਤਿਨਾਮ ਗੁਰ ਪ੍ਰਸਾਦ। ਚੌਥਾ ਮੰਗਲ ਦੱਸ ਦਿਆਂ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਬਾਰ-ਬਾਰ ਬਾਣੀ ਵਿੱਚ ਕਿਉਂ ਦ੍ਰਿੜ ਕਰਵਾਇਆ ਜਾਂਦਾ ਹੈ? ਇਸ ਕਰਕੇ ਦ੍ਰਿੜ ਕਰਵਾਇਆ ਜਾਂਦਾ ਹੈ ਜਗਿਆਸੂ ਨੂੰ ਕਿ ਦੱਸਿਆ ਜਾਂਦਾ ਹੈ ਵੀ ਭਾਈ ਪਰਮਾਤਮਾ ਇੱਕ ਹੈ ਤੇ ਇੱਕ ਦੇ ਨਾਲ ਜੁੜਿਆ ਰਹੋ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਬਾਣੀ ਦੇ ਅੰਦਰ ਗੁਰੂ ਦੀ ਕਿਰਪਾ, ਗੁਰੂ ਦਾ ਮੰਤਰ, ਇਹ ਬਾਣੀ ਵਿੱਚ ਸਾਨੂੰ ਸੁਣਨ ਨੂੰ ਮਿਲਦਾ ਹੈ। ਤੇ ਜੇਕਰ ਆਪਾਂ ਸਰਵਣ ਕਰੀਏ ਸਾਧ ਸੰਗਤ, ਇੱਕ ਓੰਕਾਰ ਸਤਿਗੁਰ ਪ੍ਰਸਾਦ ਤੋਂ ਭਾਵ ਹੈ ਕਿ ਗੁਰੂ ਇੱਕ ਹੈ ਤੇ ਜੇ ਇਹਦੀ ਕਿਰਪਾ ਲੈਣੀ ਹੈ ਤੇ ਗੁਰੂ ਦੀ ਕਿਰਪਾ ਹੋਣੀ ਜ਼ਰੂਰੀ ਹੈ। ਗੁਰ ਪ੍ਰਸਾਦ, ਗੁਰੂ ਦੀ ਕਿਰਪਾ ਤੋਂ ਬਿਨਾਂ ਸੱਚਾ ਗੁਰੂ ਨਹੀਂ ਮਿਲਦਾ। ਤਾਂ ਇਸ ਕਰਕੇ ਦ੍ਰਿੜ ਕਰਵਾਇਆ ਗਿਆ ਹੈ ਬਾਣੀ ਦੇ ਵਿੱਚ। ਜਦੋਂ ਵੀ ਜਗਿਆਸੂ ਬਾਣੀ ਪੜ੍ਹਦੇ ਨੇ, ਆਪ ਸਮੂਹ ਸੰਗਤਾਂ ਜਗਿਆਸੂ ਬਾਣੀ ਪੜ੍ਹਨ ਵਾਲੇ ਬੈਠੇ ਨੇ, ਭਲੀ ਭਾਂਤ ਜਾਣਦੇ ਨੇ, ਨਹੀਂ ਤੇ ਕੁਝ ਅਣਜਾਣ ਜੋ ਸਿੱਖਣ ਵਾਲੇ ਹੁੰਦੇ ਨੇ, ਅਭਿਆਸੀ ਹੁੰਦੇ ਨੇ, ਉਹਨਾਂ ਦੇ ਮਨ ਵਿੱਚ ਆਉਂਦਾ ਹੈ ਵਾਰ-ਵਾਰ ਇੱਥੇ ਇਸ ਤਰ੍ਹਾਂ ਕਿਉਂ ਲਿਖਿਆ ਗਿਆ ਹੈ, ਜਾਂ ਸਰੋਤਾ ਸੁਣਨ ਵਾਲਾ, ਪਾਠ ਸੁਣਨ ਵਾਲੇ ਮਨ ਵਿੱਚ ਆ ਜਾਂਦਾ ਹੈ ਬਾਣੀ ਵਿੱਚ ਇੱਕ ਓੰਕਾਰ ਸਤਿਨਾਮ ਗੁਰ ਪ੍ਰਸਾਦ ਕਿਉਂ ਲਿਖਿਆ ਹੈ ਬਾਣੀ, ਇਹ ਪੂਰਾ ਕਿਉਂ ਨਹੀਂ ਲਿਖਿਆ ਗਿਆ? ਤਾਂ ਸਾਹਿਬ ਕਹਿੰਦੇ ਨੇ ਜਦੋਂ ਵੀ ਰਾਗ ਸ਼ੁਰੂ ਹੁੰਦਾ ਹੈ ਤਾਂ ਸਤਿਗੁਰੂ ਕਹਿੰਦੇ ਆ ਵੀ ਪਰਮਾਤਮਾ ਇੱਕ ਹੈ ਤੇ ਇੱਕ ਨਾਲ ਜੁੜਿਆ ਰਹੋ, ਕਦੇ ਭੁੱਲੀਂ ਨਾ, ਪਰਮਾਤਮਾ ਨੂੰ ਪਾਉਣਾ ਤੇਰੀ ਮੰਜ਼ਿਲ ਹੈ, ਅਸਲ ਮਕਾਮ ਹੈ। ਆਖੋ ਸਤਿਨਾਮ ਸ੍ਰੀ ਵਾਹਿਗੁਰੂ।
ਤਾਂ ਇੱਕ ਨਾਲ ਜੁੜਨ ਦੇ ਲਈ ਜਦੋਂ ਆਪ ਜੀ ਨੂੰ ਦੱਸਿਆ, ਗੁਰੂ ਦਾ ਆਖਰੀ ਅਰਥ ਹੈ ਜੀਵਨ ਵਿੱਚੋਂ ਹਨੇਰਾ ਖਤਮ ਕਰਕੇ ਪ੍ਰਕਾਸ਼ ਕਰਨਾ। ਆਪ ਸਮੂਹ ਸੰਗਤਾਂ ਆਸਾ ਦੀ ਵਾਰ ਦਾ ਜੋ ਕੀਰਤਨ ਹੈ, ਅੰਮ੍ਰਿਤ ਵੇਲੇ ਸਰਵਣ ਕਰਦੇ ਹੋ। ਤੇ ਸਾਧ ਸੰਗਤ, ਆਸਾ ਦੀ ਵਾਰ ਦੀ ਪਹਿਲੀ ਪੌੜੀ ਜੇ ਆਪ ਜੀ ਸਰਵਣ ਕਰੋਗੇ ਤਾਂ ਉਹਦੇ ਵਿੱਚ ਤਿੰਨ ਸ਼ਬਦ ਆਉਂਦੇ ਨੇ। ਦੋ ਸ਼ਬਦ ਗੁਰੂ ਨਾਨਕ ਦੇਵ ਮਹਾਰਾਜ ਦੇ ਤੇ ਇੱਕ ਸ਼ਬਦ ਗੁਰੂ ਅੰਗਦ ਦੇਵ ਮਹਾਰਾਜ ਜੀ ਦਾ ਆਉਂਦਾ। ਤਾਂ ਉਸ ਸ਼ਬਦਾਂ ਦੇ ਵਿੱਚ ਸਾਹਿਬ ਨੇ ਗੁਰੂ ਦੀ ਵਡਿਆਈ ਕੀਤੀ ਹੈ। ਪਹਿਲਾਂ ਆਪਾਂ ਸਰਵਣ ਕਰਾਂਗੇ। ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦ ਵਾਰ, ਜਿਨ ਮਾਣਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ। ਜਿਸ ਗੁਰੂ ਨੇ ਸਾਡੇ ਅੰਦਰੋਂ ਹਨੇਰਾ ਖਤਮ ਕੀਤਾ ਹੈ, ਗਿਆਨ ਬਖਸ਼ਿਸ਼ ਕੀਤਾ ਹੈ। ਹੁਣ ਗੁਰੂ ਕੌਣ ਹੈ? ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤੱਖ ਗੁਰੂ ਨਿਸਤਾਰੇ। ਸਾਹਿਬ ਕਹਿੰਦੇ ਬਾਣੀ ਹੀ ਗੁਰੂ ਹੈ, ਗੁਰੂ ਹੀ ਬਾਣੀ ਹੈ। ਜੇਕਰ ਤੂੰ ਅੰਦਰੋਂ ਹਨੇਰਾ ਖਤਮ ਕਰਨਾ ਹੈ, ਬਾਣੀ ਨੂੰ ਸਰਵਣ ਕਰਿਆ ਕਰ ਅੰਮ੍ਰਿਤ ਵੇਲੇ। ਪਰਮਾਤਮਾ ਨੂੰ ਜੇਕਰ ਉਹਦਾ ਸ਼ੁਕਰ ਕਰਨਾ ਹੈ ਨਾ, ਬਾਬਾ ਜੀ ਨੇ ਅੱਗੇ ਦੱਸਿਆ ਕਿ ਪਰਮਾਤਮਾ ਨੇ ਅੱਖਾਂ ਦਿੱਤੀਆਂ ਨੇ, ਕਿਸੇ ਪਾਸ ਅੱਖਾਂ ਹੀ ਹੈ ਨਹੀਂ, ਸਾਡੇ ਪਾਸ ਲੱਤਾਂ ਹੈ, ਮਹਾਰਾਜ ਨੇ ਸੋਹਣਾ ਸਰੀਰ ਦਿੱਤਾ ਹੈ, ਸ਼ੁਕਰ ਕਰਨਾ ਹੈ। ਤੇ ਕਹਿੰਦੇ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਇੰਨਾ ਕੁਝ ਮਹਾਰਾਜ ਨੇ ਦਿੱਤਾ। ਕਹਿੰਦੇ ਫੇਰ ਕਿਆ ਅੱਗੇ ਰੱਖੀਐ, ਜਿਤ ਦਿਸੈ ਦਰਬਾਰ, ਕੀ ਤੇਰੇ ਅੱਗੇ ਰੱਖੀਏ, ਸਾਨੂੰ ਤੇਰੇ ਦਰਸ਼ਨ ਹੋਣ। ਪਾਤਸ਼ਾਹ ਕਹਿੰਦੇ ਅੰਮ੍ਰਿਤ ਵੇਲਾ ਸੱਚ ਨਾਉ, ਅੰਮ੍ਰਿਤ ਵੇਲੇ ਦੀ ਵਡਿਆਈ ਹੈ ਪਿਆਰਿਓ। ਤਾਂ ਕਹਿੰਦੇ ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦ ਵਾਰ। ਸ਼ੁਕਰ ਕਰਨਾ ਹੈ ਪਰਮਾਤਮਾ ਤੇ। ਕਹਿੰਦੇ ਬਲਿਹਾਰੀ ਜਾ, ਆਪਣੇ ਗੁਰੂ ਤੋਂ ਸਦਕੇ ਜਾ। ਦਿਨ ਦੇ ਵਿੱਚ ਇੱਕ ਵਾਰ ਨਹੀਂ, ਕਹਿੰਦੇ 100 ਵਾਰ ਸਦਕੇ ਜਾਇਆ ਕਰ ਪਰਮਾਤਮਾ ਤੋਂ। 100 ਵਾਰ ਸ਼ੁਕਰ ਕਰਿਆ ਕਰ, ਪਰਮਾਤਮਾ ਨੇ ਸਵਾਸ ਬਖਸ਼ੇ ਨਾ। ਹਮ ਆਦਮੀ ਹਾਂ ਇੱਕ ਦਮੀ, ਮੋਹਤ ਮੋਹਤ ਨਾ ਜਾਣਾ। ਇੱਕ ਦਮ ਦਾ ਹੀ ਮਾਲਕ ਹੈ। ਆਹ ਸਾਹ ਚੱਲ ਰਿਹਾ, ਅਗਲੇ ਦਾ ਪਤਾ ਨਹੀਂ ਆਉਣਾ ਹੈ ਕਿ ਨਹੀਂ ਆਉਣਾ। ਬਲਿਹਾਰੀ ਗੁਰ ਆਪਣੇ ਦਿਹਾੜੀ ਸਦ ਵਾਰ, ਕਹਿੰਦੇ ਦਿਹਾੜੀ ਦੇ ਵਿੱਚ 100 ਵਾਰ ਸਦਕੇ ਜਾਇਆ ਕਰ। ਕਹਿੰਦੇ ਕਿਉਂ ਜਾਣਾ ਸਦਕੇ ਜੀ, ਕਿਸ ਗੁਰੂ ਤੋਂ ਜਾਈਏ? ਜਿਨ ਮਾਣਸ ਤੇ ਦੇਵਤੇ ਕੀਏ। ਹੁਣ ਕਹਿੰਦੇ ਵੀ ਕੋਈ ਸ਼ਕਤੀ ਇਨਸਾਨ ਦੇ ਵਿੱਚ ਪ੍ਰਕਾਸ਼ ਕੋਈ ਨਿਕਲਿਆ, ਸ਼ਕਤੀ ਇਸ ਇਸ ਤਰ੍ਹਾਂ ਨਹੀਂ। ਪਾਤਸ਼ਾਹ ਕਹਿੰਦੇ ਨੇ, ਜਿਨ ਮਾਨਸ ਤੇ ਦੇਵਤੇ ਕੀਏ, ਤੈਨੂੰ ਮਨੁੱਖ ਤੋਂ ਦੈਵੀ ਗੁਣਾਂ ਨਾਲ ਭਰਪੂਰ ਕਰਤਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਮਨੁੱਖ ਦੇ ਪਾਸ ਸਭ ਇੱਕੋ ਜਿਹੇ ਨਹੀਂ ਹੁੰਦੇ। ਸਬਰ ਵੀ ਹੈ, ਨਿਮਰਤਾ ਵੀ ਹੈ, ਅਡੋਲਤਾ ਵੀ ਹੈ, ਸਾਹਸ, ਨਿਡਰਤਾ, ਉਹ ਕਿਸ ਦੇ ਗੁਣ ਨੇ? ਪਰਮਾਤਮਾ ਦੇ। ਇਨਸਾਨ ਦਿਆਲੂ ਵੀ ਦੁਨੀਆ ਤੇ ਬੜੇ ਨੇ, ਤੇ ਦਿਆਲੂ ਕੌਣ ਹੈ? ਪਰਮਾਤਮਾ ਹੈ। ਹਮ ਅਗਿਆਨ ਅਲਪਮਤ ਥੋਰੀ, ਤੁਮ ਆਪਨ ਬਿਰਦ ਰਖਾਵੋ। ਕਹਿੰਦੇ ਅਸੀਂ ਅਗਿਆਨੀ ਹੈ, ਪਰ ਸਤਿਗੁਰੂ ਦਿਆਲੂ ਹੈ। ਸਾਧ ਸੰਗਤ, ਜ਼ਿੰਦਗੀ ਵਿੱਚ ਅਨੇਕਾਂ ਇਨਸਾਨ ਅਜਿਹੇ ਕਰਮ ਕਰਦਾ ਹੈ ਜਿਹਦੇ ਤੇ ਪਰਦੇ ਮਹਾਰਾਜ ਪਾਈ ਬੈਠਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਕਰਦਾ ਨਾ ਇਨਸਾਨ ਅਜਿਹੇ ਕਰਮ, ਉਹ ਦੁਨੀਆ 'ਚ ਨਹੀਂ ਪਤਾ, ਤੇ ਸ਼ੁਕਰ ਕਰਿਆ ਕਰੋ ਪ੍ਰਮਾਤਮਾ ਦਾ ਕਿ ਪਰਦੇ ਪਾਈ ਬੈਠਾ ਹੈ। ਐਸੇ ਗੁਰੂ ਤੋਂ ਬਲਿਹਾਰੇ ਜਾਈਏ, ਦਿਨ ਵਿੱਚ 100 ਵਾਰ ਕਹਿੰਦੇ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ। ਕਹਿੰਦੇ ਮਨੁੱਖਾਂ ਤੋਂ ਤੁਹਾਨੂੰ ਦੈਵੀ ਗੁਣਾਂ ਨਾਲ ਭਰਪੂਰ ਕੀਤਾ ਸਤਿਗੁਰੂ ਜੀ ਨੇ। ਇੱਕ ਪਿਆਰਾ ਬਚਨ ਹੈ ਗੁਰੂ ਅੰਗਦ ਦੇਵ ਮਹਾਰਾਜ ਦਾ, ਜੇ 100 ਚੰਦਾ ਉਗਵਹਿ ਸੂਰਜ ਚੜ੍ਹੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਦੁਨਿਆਵੀ ਤੌਰ ਤੇ ਕਿਤਨਾ ਚਾਨਣ ਹੈ ਬਾਹਰ ਦੇਖਦੇ ਹਾਂ। ਪਾਤਸ਼ਾਹ ਕਹਿੰਦੇ ਜੇ 100 ਚੰਦਾ ਉਗਵੈ, 100 ਕਹਿੰਦੇ ਚੰਦਰਮਾ ਉਗ ਪੈਣ, ਸੂਰਜ ਚੜ੍ਹੇ ਹਜ਼ਾਰ, ਹਜ਼ਾਰ ਸੂਰਜਾਂ ਦਾ ਪ੍ਰਕਾਸ਼ ਹੋਵੇ, ਕਿਤਨੇ ਜਗਮਗ ਰੌਸ਼ਨੀਆਂ ਜਗਦੀਆਂ ਹੋਣ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਇੰਨੇ ਚਾਨਣ ਦੇ ਹੋਣ ਦੇ ਬਾਵਜੂਦ ਵੀ ਪਾਤਸ਼ਾਹ ਕਹਿੰਦੇ ਤੇਰੇ ਅੰਦਰ ਹਨੇਰਾ ਹੀ ਹੈ, ਕਿਉਂਕਿ ਗਿਆਨ ਦਾ ਪ੍ਰਕਾਸ਼ ਨਹੀਂ ਹੈ ਤੇਰੇ ਅੰਦਰ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਗੁਰ ਬਿਨ ਘੋਰ ਅੰਧਾਰ, ਗੁਰੂ ਬਿਨ ਸਮਝ ਨਾ ਆਵੈ, ਗੁਰ ਬਿਨ ਸੁਰਤ ਨ ਸਿੱਧ, ਗੁਰੂ ਬਿਨ ਮੁਕਤ ਨ ਪਾਵੈ। ਗੁਰੂ ਬਿਨਾ ਸਾਡੇ ਦਿਮਾਗ ਦਾ ਕੰਮ, ਦਿਮਾਗ ਨੇ ਕੰਮ ਨਹੀਂ ਕਰਨਾ, ਕਿਉਂਕਿ ਗੁਰੂ ਤੋਂ ਗਿਆਨ ਲੈਣਾ ਹੈ। ਬਾਣੀ ਆਪਾਂ ਪੜ੍ਹਦੇ ਹਾਂ, ਸਿਫਤ ਪਰਮਾਤਮਾ ਦੀ ਲਿਖੀ ਹੈ। ਜਿੰਨਾ ਚਿਰ ਬਾਣੀ ਦੇ ਅਰਥ ਨਹੀਂ ਪਤਾ ਤੇ ਅਸੀਂ ਗੱਗੇ ਦਾ ਜਿਹੜਾ ਅੱਖਰੀ ਅਰਥ ਕੀਤਾ ਹੈ, ਹਨੇਰੇ 'ਚ ਹੀ ਬੈਠੇ ਹਾਂ ਅਸੀਂ। ਮੈਂ ਤਾਂ ਸ਼ੁਕਰ ਕਰਦਾ ਪਰਮਾਤਮਾ ਦਾ, ਸਾਡੇ ਨਗਰ ਵਿੱਚ ਬਾਬਾ ਜੀ ਐਸੇ ਆਏ ਨੇ ਜੋ ਬਾਣੀ ਦੇ ਅਰਥ ਕਰਕੇ ਦੱਸਦੇ ਨੇ ਸਾਨੂੰ। ਦਾਸ ਵੀ ਉੱਥੇ 20 ਮਿੰਟ ਲਾਉਂਦਾ ਹੈ ਜਿੱਥੇ ਡਿਊਟੀ ਕਰਦਾ ਦਾਸ ਰੁਖਾਲੇ ਨਗਰ ਵਿਖੇ। ਹੁਕਮਨਾਮਾ ਸਾਹਿਬ ਦੇ ਅਰਥ ਜੇਕਰ ਪਤਾ ਲੱਗ ਜਾਣ ਤੇ ਹੌਲੀ ਹੌਲੀ ਜ਼ਿੰਦਗੀ ਵਿੱਚ ਸੁਧਾਰ ਆਉਂਦਾ ਹੈ। ਬਿਨਸੈ ਮੋਹ ਮੇਰਾ ਅਰ ਤੇਰਾ, ਆਪਣੀ ਧਾਰੀ ਸੰਤੋਖਾ ਬਤਾਵੋ ਕਾਰੀ। ਸਤਿਗੁਰੂ ਕਹਿੰਦੇ ਤੇਰੇ ਵਿੱਚੋਂ ਤੇਰ ਮੇਰ ਜਿੱਦਣ ਜਿੱਦਣ ਨਿਕਲ ਗਈ ਨਾ, ਤੇ ਸਮਝੋ ਕਿ ਗੁਰੂ ਦੀ ਤੇਰੇ ਤੇ ਕਿਰਪਾ ਹੈ। ਤਾਂ ਗੁਰੂ ਬਿਨਾਂ ਇਨਸਾਨ ਕੁਝ ਵੀ ਨਹੀਂ ਹੈ। ਨਿਗੁਰਾ ਹੋਣਾ ਸਭ ਤੋਂ ਵੱਡਾ ਸ਼ਰਾਪ ਹੈ ਇਨਸਾਨ ਵਾਸਤੇ। ਇੱਕ ਸਾਖੀ ਸੁਣਾਵਾਂਗਾ ਜੀ, ਤਾਂ ਉਸ ਤੋਂ ਬਾਅਦ ਸਮਾਪਤੀ ਵੱਲ ਨੂੰ ਵਧਾਂਗੇ ਆਪਾਂ ਜੀ। ਤਾਂ ਨਿਗੁਰਾ ਹੋਣਾ ਇੱਕ ਐਸਾ ਹੈ ਜਿਵੇਂ ਕਹਿੰਦੇ ਕਿਸੇ ਦੇ ਕੀਤੀ ਹੋਈ ਮਿਹਨਤ ਨਿਫਲ ਚਲੀ ਜਾਂਦੀ ਹੈ ਜੀ। ਤਾਂ ਧੰਨ ਸ਼੍ਰੀ ਗੁਰੂ ਅਮਰਦਾਸ ਮਹਾਰਾਜ 60 ਸਾਲ ਨਿਗੁਰੇ ਰਹੇ, ਕੋਈ ਗੁਰੂ ਨਹੀਂ ਘਰ ਧਾਰਨ ਕੀਤਾ ਉਹਨਾਂ ਨੇ। ਬੇਸ਼ੱਕ 21 ਵਾਰ ਕਹਿੰਦੇ ਗੰਗਾ ਦਾ ਤੀਰਥ ਕਰ ਚੁੱਕੇ ਸਨ, ਪਰ ਗੁਰੂ ਹਜੇ ਨਹੀਂ ਸੀ ਮਿਲਿਆ। ਗੁਰੂ ਅਮਰਦਾਸ ਮਹਾਰਾਜ ਪਹਿਲਾਂ ਦੇਖੋ, ਗੁਰੂ ਦੀ ਮਿਹਰ ਹੋਵੇ ਤੇ ਗੁਰੂ ਅੰਗ ਸੰਗ ਹੋ ਜਾਵੇ ਤਾਂ ਕਿਰਪਾ ਹੁੰਦੀ ਹੈ ਜੀ, ਤੇ ਕਿਰਪਾ ਹੀ ਲੈਣੀ ਹੈ। ਗੁਰੂ ਅਮਰਦਾਸ ਮਹਾਰਾਜ 6 ਮਹੀਨਿਆਂ ਬਾਅਦ, ਹਰ 6 ਮਹੀਨਿਆਂ ਬਾਅਦ ਗੰਗਾ ਜਾਇਆ ਕਰਦੇ ਸੀ। 6 ਮਹੀਨੇ ਉੱਥੇ ਰਹਿੰਦੇ ਸੀ, 6 ਮਹੀਨੇ ਘਰ ਰਹਿੰਦੇ ਸੀ। ਤਾਂ ਇਸ ਵਾਰ ਜਦੋਂ ਗਏ ਤਾਂ ਰਸਤੇ ਵਿੱਚ ਉਹਨਾਂ ਨੂੰ ਉੱਥੋਂ ਵਾਪਸੀ ਤੇ ਇੱਕ ਬ੍ਰਹਮਚਾਰੀ ਮਿਲ ਗਿਆ ਜੀ, ਜਿਹੜਾ ਸਿਮਰਨ ਕਰਦਾ ਸੀ, ਸੇਵਾ ਕਰਦਾ ਸੀ, ਪਾਠ ਪੂਜਾ ਕਰਦਾ ਸੀ। ਪਾਠ ਪੂਜਾ ਜਦੋਂ ਕਰਦਾ ਸੀ ਤੇ ਆਪਣੇ ਆਪ ਨੂੰ ਸੁਭਾਗਾ ਸਮਝਦਾ ਸੀ। ਤਾਂ ਰਸਤੇ ਦੇ ਵਿੱਚ ਗੁਰੂ ਅਮਰਦਾਸ ਨਾਲ ਉਸ ਬ੍ਰਹਮਚਾਰੀ ਦੇ ਵਿਚਾਰ ਵਟਾਂਦਰੇ ਚੱਲ ਪਏ, ਪਰਮਾਤਮਾ ਦੀਆਂ ਗੱਲਾਂ ਹੋਣ ਲੱਗੀਆਂ। ਤੇ ਗੱਲਾਂ ਕਰਦੇ ਕਰਦੇ ਜਦੋਂ ਗੁਰੂ ਅਮਰਦਾਸ ਜੀ ਦੇ ਨਗਰ ਆਏ ਤੇ ਆਪਸ ਵਿੱਚ ਮਿੱਤਰਤਾ ਪੈ ਗਈ ਜੀ ਉਹਨਾਂ ਦੀ। ਦੋਵੇਂ ਸੋਚ ਵਾਲੇ, ਇੱਕੋ ਜਿਹੀ ਸੋਚ ਵਾਲੇ ਇਨਸਾਨ ਹੋਣ ਨਾ ਜੀ, ਤੇ ਉਹਨਾਂ ਦੀ ਮਿੱਤਰਤਾ ਹੁੰਦੀ ਹੈ। ਗੁਰਮੁਖ ਇਨਸਾਨ ਦੀ ਸੰਗਤ ਗੁਰਮੁਖੀ ਕਰੂਗਾ, ਮਨਮੁਖ ਦੀ ਸੰਗਤ ਮਨਮੁਖ ਬੰਦਾ ਕਰੂਗਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਤਾਂ ਗੁਰੂ ਅਮਰਦਾਸ ਮਹਾਰਾਜ ਜੀ ਨਾਲ ਬ੍ਰਹਮਚਾਰੀ ਦੀ ਮਿੱਤਰਤਾ ਪੈ ਗਈ। ਤਾਂ ਪਾਤਸ਼ਾਹ ਕਹਿੰਦੇ ਤੁਸੀਂ ਮੇਰੇ ਘਰ ਰੁਕ ਜਾਓ, ਅਗਲੇ ਦਿਨ ਚਲੇ ਜਾਣਾ। ਬ੍ਰਹਮਚਾਰੀ ਕਹਿੰਦਾ ਚਲੋ ਠੀਕ ਹੈ ਜੀ, ਮੈਂ ਰੁਕ ਜਾਂਦਾ। ਜਦੋਂ ਘਰ ਵਿੱਚ ਰੁਕਦੇ ਨੇ, ਭੋਜਨ ਦਾ ਪ੍ਰਬੰਧ ਕੀਤਾ ਜਾਂਦਾ, ਥੱਕੇ ਹੁੰਦੇ ਨੇ। ਭੋਜਨ ਛਕਣ ਤੋਂ ਬਾਅਦ ਬ੍ਰਹਮਚਾਰੀ ਅਮਰਦਾਸ ਜੀ ਨੂੰ ਪੁੱਛ ਲੈਂਦਾ ਹੈ ਵੀ ਤੁਸੀਂ ਪਰਮਾਤਮਾ ਦੀ ਗੱਲ ਕਰਦੇ ਹੋ, ਤੁਸੀਂ ਸਿਮਰਨ ਕਰਦੇ ਹੋ, ਤੇ ਤੁਹਾਡੇ ਗੁਰੂ ਕੌਣ ਨੇ? ਕਿਸ ਗੁਰੂ ਦਾ ਸ਼ਬਦ ਪੜ੍ਹਦੇ ਹੋ ਤੁਸੀਂ? ਗੁਰੂ ਅਮਰਦਾਸ ਜੀ ਅਸਮੰਜਸ 'ਚ ਪੈ ਗਏ, ਹੈਰਾਨ ਹੋ ਗਏ। ਕਹਿੰਦੇ, ਮੈਂ ਤੇ ਅਜੇ ਤੱਕ ਗੁਰੂ ਕੋਈ ਧਾਰਿਆ ਨਹੀਂ। ਜਦੋਂ ਇੰਨਾ ਕਿਹਾ ਤੇ ਬ੍ਰਹਮਚਾਰੀ ਕਹਿੰਦੇ, ਬਾਬਾ ਜੀ, ਤੁਸੀਂ ਤੇ ਮੇਰਾ, ਕਹਿੰਦਾ, ਇੰਨੇ ਸਾਲਾਂ ਦਾ ਕੀਤਾ ਆ ਸਿਮਰਨ ਹੀ ਖੂਹ 'ਚ ਪਾ ਦਿੱਤਾ, ਵਿਅਰਥ ਚਲਾ ਗਿਆ। ਮੈਂ ਤੇ, ਕਹਿੰਦੇ, ਇੱਕ ਨਿਗੁਰੇ ਦੀ ਸੰਗਤ ਕਰ ਲਈ, ਜਿਹਦਾ ਕੋਈ ਗੁਰੂ ਹੀ ਨਹੀਂ, ਜਿਹਨੇ ਗੁਰੂ ਹੀ ਨਹੀਂ ਧਾਰਨ ਕੀਤਾ ਅਜੇ ਤੱਕ, ਤੇ ਨਿਗੁਰੇ ਦੀ ਸੰਗਤ ਕਰ ਲਈ, ਕਹਿੰਦੇ ਜੀ ਮੈਂ। ਤੇ ਬ੍ਰਹਮਚਾਰ ਇੰਨਾ ਬਚਨ ਕਹਿ ਕੇ ਚਲਾ ਗਿਆ ਜੀ। ਤੇ ਗੁਰੂ ਜੀ ਅਮਰਦਾਸ ਜੀ ਦੁਖੀ ਰਹਿਣ ਲੱਗ ਪਏ, ਮਨ ਵਿੱਚ ਸੋਚਣ ਲੱਗ ਪਏ ਤੇ ਮਨ ਵਿੱਚ ਇੱਕ ਤਾਂਘ ਪੈਦਾ ਹੋ ਗਈ। ਕਹਿੰਦੇ, ਜਦੋਂ ਗੁਰੂ ਨੂੰ ਪਾਉਣਾ ਹੋਵੇ ਨਾ, ਤੇ ਤਾਂਘ ਹੋਣੀ ਚਾਹੀਦੀ ਸਾਡੇ ਅੰਦਰ। ਦਰਸ਼ਨ ਪਿਆਸੇ ਦਿਨਸ ਰਾਤ, ਚਿਤਵੋ ਅਨਦਿਨ ਨੀਤ। ਪਿਆਸ ਹੋਣੀ ਚਾਹੀਦੀ ਹੈ, ਫੇਰ ਗੁਰੂ ਦਰਸ਼ਨ ਹੁੰਦੇ। ਖੋਲ ਕਪਟ ਗੁਰ ਮੇਲੀਆ, ਨਾਨਕ ਹਰ ਸੰਗ ਮੀਤ। ਫੇਰ ਕਪਾਟ ਖੋਲਦੇ ਆ ਜੀ, ਫੇਰ ਹਨੇਰੇ ਦੂਰ ਹੁੰਦੇ ਆ। ਤਾਂ ਤਾਂਘ ਪੈਦਾ ਹੋਈ, ਗੁਰੂ ਦੇ ਦਰਸ਼ਨ ਕਰਨੇ ਆ। ਹਰ ਰੋਜ਼ ਮਨ ਵਿੱਚ ਇਹ ਸੋਚਦੇ ਰਹਿੰਦੇ ਸੀ। ਤਾਂ ਜੀ ਬੀਬੀ ਅਮਰੋ ਆਪਣੇ ਘਰ, ਬੀਬੀ ਅਮਰੋ ਗੁਰੂ ਅੰਗਦ ਦੇਵ ਜੀ ਦੀ ਪੁੱਤਰੀ ਸੀ, ਗੁਰੂ ਅਮਰਦਾਸ ਜੀ ਦੇ ਭਤੀਜੇ ਨਾਲ ਵਿਆਹੀ ਹੋਈ ਸੀ। ਤਾਂ ਆਪਣੇ ਸਹੁਰੇ ਘਰ ਵਿੱਚ ਰਹਿੰਦੀ ਹੈ। ਅੰਮ੍ਰਿਤ ਵੇਲਾ ਹੋਇਆ ਜੀ ਤੇ ਦੁੱਧ ਰਿੜਕ ਰਹੀ ਹੈ। ਦੁੱਧ ਰਿੜਕਦੀ ਰਿੜਕਦੀ ਬਾਣੀ ਮੁਖ ਦੇ ਵਿੱਚੋਂ ਉਚਾਰਨ ਕਰਦੀ, ਬੜੀ ਮਿੱਠੀ ਆਵਾਜ਼ ਹੈ। ਉਹ ਮਿੱਠੀ ਆਵਾਜ਼ ਜਦੋਂ ਗੁਰੂ ਅਮਰਦਾਸ ਜੀ ਦੇ ਕੰਨਾਂ ਵਿੱਚ ਪੈਂਦੀ ਹੈ ਨਾ, ਤੇ ਉਹਨਾਂ ਨੂੰ ਖੁਸ਼ੀ ਪੈਦਾ ਹੁੰਦੀ, ਉਹਨਾਂ ਅੰਦਰ ਇੱਕ ਖੁਸ਼ੀ ਪੈਦਾ ਹੁੰਦੀ ਹੈ, ਆਨੰਦ ਪੈਦਾ ਹੁੰਦਾ ਹੈ, ਇੱਕ ਤੜਫ ਪੈਦਾ ਹੁੰਦੀ ਹੈ। ਬਿਰਹਾ ਬਿਰਹਾ ਆਖੀਐ, ਬਿਰਹਾ ਸੋ ਸੁਲਤਾਨ। ਫਰੀਦਾ ਜਿਤ ਤਨ ਬਿਰਹੁ ਨਾ ਉਪਜੈ, ਸੋ ਤਨ ਜਾਣ ਮਸਾਨ। ਕਹਿੰਦੇ, ਤੁਹਾਡੇ ਅੰਦਰ ਵਿਛੋੜੇ ਦੀ ਤਾਂਘ ਹੋਣੀ ਚਾਹੀਦੀ ਹੈ। ਕਹਿੰਦੇ, ਜਿਸ ਸਰੀਰ ਵਿੱਚ ਵਿਛੋੜੇ ਦੀ ਤਾਂਘ ਨਹੀਂ ਹੈ ਗੁਰੂ ਲਈ, ਉਹਨੂੰ ਸਰੀਰ ਨੂੰ, ਕਹਿੰਦੇ, ਮਸਾਨ ਸਮਝੋ ਤੁਸੀਂ, ਕਬਰਸਤਾਨ ਦੇ ਸਮਾਨ ਹੈ ਉਹ। ਉਹ ਸਰੀਰ ਨਹੀਂ ਹੈ, ਕਬਰਸਤਾਨ ਹੈ। ਜਦੋਂ ਮਿੱਠੀ ਆਵਾਜ਼ ਕੰਨਾਂ 'ਚ ਪੈਂਦੀ ਹੈ ਗੁਰੂ ਜੀ ਦੇ, ਤੇ ਅੰਮ੍ਰਿਤ ਵੇਲੇ ਦਾ ਸਮਾਂ ਹੈ, ਬਾਣੀ ਨੂੰ ਸੁਣ ਰਹੇ ਨੇ, ਇੱਕ ਤਾਂਘ ਪੈਦਾ ਹੋਈ ਹੈ ਵੀ ਮਿਲੀਏ, ਬਾਣੀ ਕਿੱਥੇ ਪੜ੍ਹੀ ਜਾਂਦੀ ਹੈ, ਮੈਂ ਜਾਵਾਂ।
ਇੱਕ ਹੁੰਦਾ ਨਾ ਵੀ ਇੱਕ ਸੋਹਣਾ ਗ੍ਰੰਥੀ ਸਿੰਘ ਪਾਠ ਕਰ ਰਿਹਾ ਹੋਵੇ, ਮਨ ਧਿਆਨ ਉਧਰ ਨੂੰ ਜਾਂਦਾ ਹੈ, ਕਿਤੇ ਗੁਰੂ ਘਰ ਦਰਸ਼ਨ ਕਰਨ ਚੱਲੀਏ, ਉਹ ਪਿਆਸ ਪੈਦਾ ਹੋ ਜਾਂਦੀ। ਤਾਂ ਜੀ ਗੁਰੂ ਅਮਰਦਾਸ ਜੀ ਦਿਨ ਚੜ੍ਹਿਆ ਤੇ ਬੀਬੀ ਜੀ ਦੇ ਦਰਸ਼ਨ ਕਰਨ ਗਏ, ਮਿਲੇ। ਉਮਰ ਵਿੱਚ ਛੋਟੇ ਸਨ, ਬੀਬੀ ਜੀ ਨੇ ਫਤਿਹ ਬੁਲਾਈ ਤਾਂ ਕਹਿਣ ਲੱਗੇ, ਬੇਟਾ ਜਿਹੜਾ ਤੁਸੀਂ ਸ਼ਬਦ ਪੜ੍ਹ ਰਹੇ ਹੋ ਇਹ ਕਿਸ ਦੀ ਬਾਣੀ ਹੈ? ਬੀਬੀ ਅਮਰੋ ਜੀ ਕਹਿਣ ਲੱਗੇ, ਕਹਿੰਦੇ ਇਹ ਗੁਰੂ ਨਾਨਕ ਦੇਵ ਦੀ ਬਾਣੀ ਹੈ। ਮੇਰੇ ਪਿਤਾ ਗੁਰੂ ਅੰਗਦ ਦੇਵ ਮਹਾਰਾਜ ਦੂਸਰੇ ਗੁਰੂ ਨੇ, ਗੁਰੂ ਨਾਨਕ ਦੀ ਗੱਦੀ ਤੇ ਬਿਰਾਜਮਾਨ ਨੇ। ਤੇ ਉਹ ਸ਼ਬਦ ਪੜ੍ਹ ਰਹੇ ਸੀ, ਚੁੰਨੀ ਕਾਗਦ ਮਨ ਵਸਮਾਣੀ, ਗੁਰਾਂ ਫਲਾਂ ਦੋਇ ਲੇਖ ਪਏ, ਚਿਤ ਚਿਤ ਸਕੀ ਨਹੀਂ ਬਾਬਰਿਆ। ਇੱਥੇ ਜਦੋਂ ਬੋਲੇ ਇਹ ਸ਼ਬਦ ਸੁਣੇ ਕੰਨਾਂ ਵਿੱਚ, ਕਹਿੰਦੇ ਆਪ ਕਿਰਪਾ ਕਰੋ, ਮੈਨੂੰ ਐਸੇ ਗੁਰੂ ਜੀ ਦੇ ਦਰਸ਼ਨ ਕਰਾਓ ਜਿਨ੍ਹਾਂ ਦੀ ਇਹ ਬਾਣੀ ਹੈ। ਇਹ ਬਾਣੀ ਨੂੰ ਸੁਣ ਕੇ ਮੇਰੇ ਅੰਦਰ ਠੱਲ ਪੈਂਦੀ ਹੈ, ਕਹਿੰਦੇ ਮੈਨੂੰ ਆਨੰਦ ਪੈਦਾ ਹੁੰਦਾ ਹੈ, ਮੇਰੇ ਮਨ ਵਿੱਚ ਭਾਵਨਾ ਹੈ, ਗੁਰੂ ਨਹੀਂ ਹੈ ਮੇਰੇ ਪਾਸ, ਮੈਂ ਗੁਰੂ ਧਾਰਨ ਕਰਨਾ ਹੈ। ਬੀਬੀ ਜੀ ਕਹਿੰਦੇ ਚਲੋ ਮੈਂ ਤੁਹਾਨੂੰ ਕੱਲ੍ਹ ਨੂੰ ਅੰਮ੍ਰਿਤ ਵੇਲੇ ਹੀ ਲੈ ਜਾਂਦੀ ਹਾਂ। ਤਾਂ ਸਤਿਗੁਰਾਂ ਜੀ ਦਾ ਦਰਬਾਰ ਸਜਿਆ ਪਿਆ, ਦਰਬਾਰ ਸਜਿਆ ਹੋਇਆ ਪਿਆਰਿਓ, ਗੁਰੂ ਅੰਗਦ ਦੇਵ ਮਹਾਰਾਜ ਗੱਦੀ ਤੇ ਬਿਰਾਜਮਾਨ ਨੇ। ਰਿਸ਼ਤਾ ਦੇਖੋ ਸਾਧ ਸੰਗਤ, ਗੁਰੂ ਅਮਰਦਾਸ ਤੇ ਗੁਰੂ ਅੰਗਦ ਦੇਵ ਆਪਸ ਵਿੱਚ ਕੁੜਮ ਲੱਗਦੇ ਆ ਜੀ। ਜਦੋਂ ਗੁਰੂ ਅਮਰਦਾਸ ਮਹਾਰਾਜ ਗੁਰੂ ਜੀ ਦੇ ਦਰਸ਼ਨ ਕਰਦੇ ਆ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ, ਤੇ ਸਾਧ ਸੰਗਤ ਗੁਰੂ ਅੰਗਦ ਦੇਵ ਜੀ ਦੀ ਉਮਰ ਛੋਟੀ ਹੋਣ ਕਰਕੇ ਗੁਰੂ ਜੀ ਗੱਦੀ ਤੋਂ ਪਹਿਲਾਂ ਉੱਠ ਪੈਂਦੇ ਆ। ਮੈਂ ਕੁਝ ਕੁ ਬਚਨ ਕਰਕੇ ਸਮਾਪਤੀ ਵੱਲ ਨੂੰ ਜਾਣਾ ਜੀ। ਤਾਂ ਸਾਧ ਸੰਗਤ ਕੀ ਹੋਇਆ, ਗੁਰੂ ਅਮਰਦਾਸ ਜੀ ਦਰਸ਼ਨ ਕਰਦੇ ਆ ਗੁਰੂ ਅੰਗਦ ਦੇਵ ਜੀ ਦੇ। ਗੁਰੂ ਅੰਗਦ ਦੇਵ ਜੀ ਦੀ ਉਮਰ ਛੋਟੀ ਹੋਣ ਕਰਕੇ ਗੁਰੂ ਜੀ ਪਹਿਲਾਂ ਖੜੇ ਹੋ ਜਾਂਦੇ ਆ, ਤੇ ਫਿਰ ਵੀ ਗੁਰੂ ਅਮਰਦਾਸ ਜੀ ਚਰਨੀ ਢਹਿ ਪੈਂਦੇ ਆ, ਨਤਮਸਤਕ ਹੁੰਦੇ ਆ। ਥੋੜੇ ਜੀ, ਬਹੁਤਾ ਸਮਾਂ ਨਹੀਂ ਮੈਂ ਲਾਉਂਗਾ ਤੁਹਾਡਾ, ਥੋੜਾ ਜਿਹਾ ਇਕਾਂਤ ਬਖਸ਼ੋ, ਗੱਲ ਸੁਣਨ ਵਾਲੀ ਹੈ, ਥੋੜਾ ਜਿਹਾ ਇਕਾਂਤ, ਫਿਰ ਸਮਾਪਤੀ ਵੱਲ ਵਧਾਂਗੇ। ਤਾਂ ਜੀ ਗੁਰੂ ਅਮਰਦਾਸ ਜੀ ਚਰਨੀ ਢਹਿ ਪੈਂਦੇ ਆ, ਨਤਮਸਤਕ ਹੋਏ, ਨਮਸਕਾਰ ਕੀਤੀ। ਤੇ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਕਿਹਾ, ਲੰਗਰ ਦਾ ਸਮਾਂ ਹੋ ਗਿਆ, ਆਓ ਪ੍ਰਸ਼ਾਦਾ ਛਕਦੇ ਹਾਂ। ਜਿੱਥੋਂ ਗੁਰੂ ਦੀ ਪ੍ਰਾਪਤੀ ਹੁੰਦੀ ਹੈ ਜੀ, ਉਹ ਬਚਨ ਸੁਣਾ ਕੇ ਮੈਂ ਸਮਾਪਤੀ ਕਰੂੰਗਾ। ਤਾਂ ਕੀ ਹੋਇਆ ਜੀ, ਗੁਰੂ ਅਮਰਦਾਸ ਜੀ ਪ੍ਰਸ਼ਾਦਾ ਛਕ ਰਹੇ ਨੇ, ਮਨ ਵਿੱਚ ਭਾਵਨਾ ਇਹ ਆਈ, ਕਹਿੰਦੇ ਜੇ ਇਹ ਸੱਚੇ ਗੁਰੂ ਹੋਏ ਨਾ ਤੇ ਮੈਨੂੰ ਕਹਿੰਦੇ ਆਪਣਾ ਛੱਡਿਆ ਹੋਇਆ ਪ੍ਰਸ਼ਾਦਾ ਕਿਤੇ ਮੈਂ ਇਹਨਾਂ ਦਾ ਛਕ ਲਵਾਂ, ਕਿਤੇ ਮੈਂ ਇਹਨਾਂ ਦਾ ਛੱਡਿਆ ਹੋਇਆ ਪ੍ਰਸ਼ਾਦਾ ਮੈਨੂੰ ਛਕਾ ਦੇਣਾ, ਸੋਚਿਆ ਮਨ ਵਿੱਚ। ਤਾਂ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਆਪਣੇ ਸੇਵਕ ਨੂੰ ਕਿਹਾ ਕਿ ਮੇਰਾ ਬਚਿਆ ਹੋਇਆ ਲੰਗਰ ਪ੍ਰਸ਼ਾਦਾ ਅਮਰਦਾਸ ਨੂੰ ਦਿਓ। ਜਦੋਂ ਸੇਵਕ ਲੈ ਕੇ ਗਿਆ ਨਾ ਗੁਰਮੁਖੋ, ਉਹ ਬਚਿਆ ਹੋਇਆ ਪ੍ਰਸ਼ਾਦਾ ਗੁਰੂ ਦਾ, ਤੇ ਗੁਰੂ ਅਮਰਦਾਸ ਦੇ ਅੱਖਾਂ ਦੇ ਵਿੱਚੋਂ ਅੱਥਰੂ ਆ ਗਏ। ਮਨ ਵਿੱਚ ਨਾਲੇ ਖੁਸ਼ ਹੁੰਦੇ ਨੇ, ਕਹਿੰਦੇ ਇਹ ਸੱਚੇ ਗੁਰੂ ਨੇ ਮੇਰੀ ਗੱਲ ਨੂੰ ਸਮਝ ਲਈ, ਬ੍ਰਹਮ ਗਿਆਨੀ ਨੇ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਉਸ ਦਿਨ ਤੋਂ ਲਾਗ ਲੱਗੀ ਗੁਰਮੁਖੋ, 60 ਸਾਲ ਦੀ ਉਮਰ ਵਿੱਚ ਨਿਗੁਰੇ ਸਨ, 73 ਸਾਲ ਦੀ ਉਮਰ 12 ਸਾਲ ਤੱਕ ਗੁਰੂ ਦੀ ਸੇਵਾ ਕਰਦੇ ਰਹੇ, ਗਾਗਰ ਨਾਲ ਪਾਣੀ ਢੋਂਦੇ ਰਹੇ। ਆਪ ਜੀ ਨੇ ਇੱਕ ਸਾਖੀ ਸਰਵਣ ਕੀਤੀ ਹੋਣੀ ਹੈ, ਗੁਰੂ ਜੀ ਦੇ ਇਸ਼ਨਾਨ ਵਾਸਤੇ ਤੇ ਲੰਗਰਾਂ ਵਾਸਤੇ। ਤਾਂ ਗੁਰੂ ਅੰਗਦ ਦੇਵ ਜੀ ਨੇ ਗੁਰੂ ਅਮਰਦਾਸ ਜੀ ਨੂੰ 4 ਵਰ ਦਿੱਤੇ ਸੀ, ਨਿਗੱਤਿਆਂ ਦੀ ਗਤ, ਨਿਥਾਵਿਆਂ ਦੀ ਥਾਂ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ। ਇਸ ਤਰ੍ਹਾਂ 12 ਵਰ ਪ੍ਰਦਾਨ ਕੀਤੇ ਸਾਧ ਸੰਗਤ। ਤੇ ਗੁਰੂ ਜੀ ਨੇ ਕਿਹਾ, ਜਿਵੇਂ ਕਹਿੰਦੇ ਜਿਹੜਾ ਕਹਿੰਦੇ ਖਾਲੀਆਂ ਨਾਲਿਆਂ ਦਾ ਪਾਣੀ ਕਹਿੰਦੇ ਸਮੁੰਦਰ 'ਚ ਸਮਾ ਜਾਂਦਾ ਨਾ ਜਿਵੇਂ, ਕਹਿੰਦੇ ਉਸੇ ਤਰ੍ਹਾਂ ਗੁਰੂ ਅਮਰਦਾਸ ਤੂੰ ਵੀ ਮੇਰੇ ਅੰਗ ਸੰਗ ਰਿਹਾ ਕਰੇਗਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਤਾਂ ਸਾਧ ਸੰਗਤ, ਗੁਰੂ ਤੇ ਸਿੱਖ ਵਿੱਚ ਫਰਕ ਖਤਮ ਹੋ ਜਾਂਦਾ ਜਦੋਂ ਗੁਰੂ ਦੀ ਕਿਰਪਾ ਹੋਵੇ। ਇੱਥੇ ਗੁਰੂ ਮਹਾਰਾਜ ਦੀ ਕਿਰਪਾ ਹੋਈ ਗੁਰੂ ਅੰਗਦ ਦੇਵ ਜੀ। ਤਾਂ ਇਤਿਹਾਸ ਇਹ ਵੀ ਆਂਹਦਾ ਹੈ ਵੀ ਗੁਰੂ ਅੰਗਦ ਦੇਵ ਵੀ ਭਾਈ ਜੇਠਾ ਹੀ ਸੀ ਪਹਿਲਾਂ, ਉਹ ਵੀ ਕਹਿੰਦੇ ਇਸ ਤਰ੍ਹਾਂ ਮੂਰਤੀਆਂ ਦੀ ਪੂਜਾ ਕਰਦੇ ਸੀ, ਵੈਸ਼ਨੋ ਦੇਵੀ ਜਾਂਦੇ ਸੀ, ਉਹਨਾਂ ਤੇ ਵੀ ਗੁਰੂ ਨਾਨਕ ਦੀ ਕਿਰਪਾ ਹੋਈ ਤੇ ਗੁਰੂ ਅੰਗਦ ਦੇਵ ਬਣੇ। ਤੇ ਇਸ ਕਰਕੇ ਜਿੰਨਾ ਚਿਰ ਸਾਡੇ ਤੇ ਗੁਰੂ ਦੀ ਕਿਰਪਾ ਨਹੀਂ ਨਾ ਹੁੰਦੀ, ਅਸੀਂ ਪ੍ਰਾਪਤੀ ਨਹੀਂ ਕਰ ਸਕਦੇ ਕੋਈ ਵੀ। ਸੋ ਇੰਨੀਆਂ ਬੇਨਤੀਆਂ ਕਰਦਾ ਮੈਂ ਖਿਮਾ ਦਾ ਜਾਚਕ ਹਾਂ ਸਮੂਹ ਨਗਰ ਦਾ, ਤੱਪੇ ਖੇੜੀ ਸੰਗਤ ਦਾ, ਸਮੂਹ ਪ੍ਰਬੰਧਕ ਸਾਹਿਬਾਨਾਂ ਦਾ, ਬਾਬਾ ਜੀ ਦਾ, ਗ੍ਰੰਥੀ ਸਾਹਿਬਾਨਾਂ ਦਾ ਮੈਂ ਧੰਨਵਾਦੀ ਹਾਂ ਜੋ ਮੈਨੂੰ ਸਮਾਂ ਬਖਸ਼ਿਆ ਆਪ ਜੀ ਨੇ, ਆਪ ਜੀ ਦੀ ਸੇਵਾ ਵਿੱਚ ਮੈਂ ਹਾਜ਼ਰ ਹੋ ਸਕਿਆ। ਬਚਨ ਬਿਲਾਸ ਕਰਦੇ ਹੋਏ ਮੁਖ ਦੇ ਵਿੱਚੋਂ ਸ਼ਬਦ ਉਚਾਰਨ ਕਰਦੇ ਸਮੇਂ ਮੁਖ ਦੇ ਵਿੱਚੋਂ ਕੋਈ ਸ਼ਬਦ ਐਸਾ ਨਿਕਲਿਆ ਹੋਵੇ ਜਿਸ ਤੇ ਮਨ ਨੂੰ ਠੇਸ ਪਹੁੰਚੀ ਹੋਵੇ ਤਾਂ ਮੈਂ ਖਿਮਾ ਦਾ ਜਾਚਕ ਹਾਂ। ਗੱਜ ਕੇ ਫਤਿਹ ਬੁਲਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਰਾਮਕਲੀ ਪੜ੍ਹੀਏ ਜੀ। ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤਾਂ ਨੂੰ ਬੇਨਤੀ ਹੈ, ਅਰਦਾਸ ਦਾ ਸਮਾਂ ਹੈ।
ਜਾਣਾ ਤੇਰੀ।
ਅਰਦਾਸ ਹੋਣ ਲੱਗੀ ਹੈ, ਆਪ ਸਮੂਹ ਸੰਗਤਾਂ ਜੀ ਸਾਵਧਾਨ ਹੋਣ ਦੀ ਕਿਰਪਾਲਤਾ ਕਰੋ ਜੀ।
ਵਹਿੰਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਮ ਠਾਕੁਰ ਗੋਬਿੰਦ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ। ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੂਖ ਘਨੇਰੇ। ਜੀ ਕੋਇ ਨ ਜਾਣੈ ਤੁਮਰਾ ਅੰਤ।